ਸ਼ਾਮ ਦੇ 5:30 ਵੱਜ ਚੁੱਕੇ ਆ ਤੇ ਪਾਣੀ ਘਟਣ ਦਾ ਨਾਮ ਨਹੀਂ ਲੈ ਰਿਹਾ। ਉਹ ਸਟੇਜ ਸਫਰੇ ਸ਼ਹਾਦਤ ਆ, ਗਰਾਊਂਡ ਬਿਲਕੁਲ ਆ, ਸੜਕ ਜਿਹੜੀ ਗੁਰੂ ਘਰ ਨੂੰ ਜਾਂਦੀ ਆ ਤੇ ਪਿੱਛੇ ਚਾਰ ਚੁਫੇਰੇ ਪਾਣੀ ਓ ਪਾਣੀ ਸਾਰਾ, ਤੇ ਇਹ ਪਾਣੀ ਰੋਕਣ ਦਾ ਯਤਨ ਕੀਤਾ ਜਾ ਰਿਹਾ ਤੇ ਇਹ ਸੇਵਾਦਾਰ ਤਤਪਰ ਨੇ ਸੇਵਾ ਦੇ ਲਈ। ਤੇ ਆਹ ਪਾਣੀ ਤੁਸੀਂ ਦੇਖ ਸਕਦੇ, ਇਹ ਸਤਲੁਜ ਦਰਿਆ ਨੂੰ ਜਾਂਦੀ ਹੋਈ ਸੜਕ, ਉਹ ਸਫਰੇ ਸ਼ਹਾਦਤ ਮਾਰਗ ਤੇ ਇਹ ਗਰਾਊਂਡ ਸਫਰੇ ਸ਼ਹਾਦਤ ਦਾ ਤੇ ਇਹ ਸੜਕ ਜਿਹੜੀ ਜਾਂਦੀ ਗੁਰੂ ਘਰ ਨੂੰ। ਤੇ ਆਪ ਜੀ ਦੇਖ ਸਕਦੇ ਆ ਤਾਜ਼ਾ ਹਾਲਾਤ ਅੱਜ ਦੇ, 1 ਸਤੰਬਰ ਸ਼ਾਮ ਦੇ 5, 5:30 ਦਾ ਸਮਾਂ। ਪਾਣੀ ਦੀ ਸਪੀਡ ਤੁਸੀਂ ਦੇਖ ਸਕਦੇ ਆ ਕਿ ਕਿੰਨੀ ਤੇਜ਼ ਪਾਣੀ ਵਹਿ ਰਿਹਾ ਸੜਕ ਦੇ ਉੱਪਰੋਂ। ਤੇ ਸਰਸੇ ਦਾ ਕਹਿਰ ਅੱਜ ਜਾਰੀ ਆ।